ਅੰਮ੍ਰਿਤਸਰ ਸ਼ਹਿਰ ਦੀਆਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਸ਼ਹਿਰ 'ਚ ਚੋਰ ਕਿਸ ਕਦਰ ਬੇਖੌਫ ਘੁੰਮ ਰਹੇ ਨੇ। ਤਸਵੀਰਾਂ ਰਣਜੀਤ ਐਵੇਨਿਊ ਦੇ ਜ਼ਿਲ੍ਹਾ ਸ਼ਾਪਿੰਗ ਕੰਪਲੈਕਸ ਦੀਆਂ ਨੇ। ਇੱਕ ਸ਼ਖਸ ਨੇ ਜਦੋਂ ਕੰਪਲੈਕਸ ਦੀ ਪਾਰਕਿੰਗ ਵਿੱਚ ਐਕਟਿਵਾ ਪਾਰਕ ਕੀਤੀ ਤਾਂ ਉਸ ਤੇ ਨਜ਼ਰ ਪਈ ਕੰਪਲੈਕਸ 'ਚ ਘੁੰਮ ਰਹੇ ਇਸ ਦੂਜੇ ਸ਼ਖਸ ਦੀ। ਇਹ ਸ਼ਖਸ ਫੋਨ ਤੇ ਗੱਲ ਕਰਦਾ ਉਸ ਐਕਟਿਵਾ ਤੇ ਜਾ ਬੈਠਿਆ ਅਤੇ ਵੇਖਦੇ ਹੀ ਵੇਖਦੇ ਐਕਟਿਵਾ ਸਟਾਰਟ ਕਰਕੇ ਫਰਾਰ ਹੋ ਗਿਆ। ਐਕਟਿਵਾ ਚੋਰੀ ਕਰਦੇ ਵਕਤ ਇਸ ਚੋਰ ਨੇ ਆਪਣੇ ਆਲੇ ਦੁਆਲੇ ਤਾਂ ਖੂਬ ਨਜ਼ਰ ਰੱਖੀ, ਪਰ ਇਹ ਭੁੱਲ ਗਿਆ ਕਿ ਉਸ ਉੱਪਰ ਇੱਕ ਤੀਜੀ ਅੱਖ ਵੀ ਨਜ਼ਰ ਰੱਖ ਰਹੀ ਹੈ। ਫਿਲਹਾਲ ਪੁਲਿਸ ਨੇ ਸੀਸੀਟੀਵੀ ਫੁਟੇਜ ਤੋਂ ਇਸ ਸ਼ਖਸ ਦੀ ਪਛਾਣ ਕਰ ਲਈ ਹੈ ਅਤੇ ਉਸ ਦੀ ਭਾਲ ਜਾਰੀ ਹੈ।
ਇਹ ਐਕਟਿਵਾ ਚੋਰੀ ਹੋਣ ਸੰਬੰਧੀ ਅਸੀਂ ਸੀਸੀਟੀਵੀ ਫੁਟੇਜ ਸਾਰੀ ਚੈੱਕ ਕੀਤੀ ਹੈ। ਇਹ ਜਿਹੜਾ ਬੰਦਾ ਮੋਨਾ ਨੌਜਵਾਨ ਵਿੱਚ ਆਇਆ, ਠੀਕ ਹੈ ਜੀ, ਇਹਦੇ ਸੰਬੰਧੀ ਅਸੀਂ ਦਰਖਾਸਤ ਲੈ ਕੇ ਤੇ ਐਫ ਆਈ ਆਰ ਮੁਕੱਦਮਾ ਨੰਬਰ ਅਠਵੰਜਾ ਅਸੀਂ ਦਰਜ ਕੀਤਾ ਤੇ ਇਹ ਇਹਨੂੰ ਭਾਲ ਕਰਨ ਲਈ ਅਸੀਂ ਖੁਫੀਆ ਸੋਰਸ ਲਾਏ ਆ, ਸਿਵਲ 'ਚ ਵੀ ਅਸੀਂ ਬੰਦੇ ਲਾਏ ਆ, ਠੀਕ ਹੈ ਜੀ। ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਹਦੀ ਮੁਕੱਦਮੇ 'ਚ ਅਰੈਸਟ ਪਾਈ ਜਾਊਗੀ।